ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਲੜੀਵਾਰ ਮਹਿੰਗੇ ਸ਼ਬਦਾਂ ਦੀ ਸੰਥਿਆ ਕਰ ਰਹੇ ਹਾਂ ਤੇ YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ, ਜਾ ਕੇ ਆਪ ਸਰਵਣ ਕਰ ਸਕਦੇ ਹੋ। ਭੱਟਾਂ ਦੇ ਸਵਈਏ, ਸਹਿਸ ਕ੍ਰਿਤੀ, ਸੁਖਮਨੀ ਸਾਹਿਬ ਬਾਵਨ ਅੱਖਰੀ ਅਤੇ ਹੋਰ ਮਹਿੰਗੇ ਸ਼ਬਦਾਂ ਦੇ ਉਚਾਰਨ ਦੱਸੇ ਨੇ। ਸੋ ਇਹ ਵੀ ਮਹਿੰਗਾ ਸ਼ਬਦ ਹੈ, ਆਸਾ ਰਾਗ ਦੇ ਵਿੱਚ ਆਉਂਦਾ ਹੈ, ਚਾਰ ਸੌ ਇਕਾਹਠ ਅੰਗ ਤੇ ਆਉਂਦਾ ਹੈ। ਅੱਜ ਆਪਾਂ ਇਸ ਦਾ ਉਚਾਰਨ ਸਿੱਖਣਾ ਹੈ। ਆਸਾ ਮਹੱਲਾ ਪੰਜਵਾਂ। ਦਿਨ ਰਾਤ, ਹੁਣ ਸੰਗਤ ਧਿਆਨ ਰੱਖਣਾ, ਦਿਨ ਨਹੀਂ ਕਹਿ ਦੇਣਾ, ਦਿਨ ਹੁੰਦਾ ਨਾਣੇ ਦੇ ਨਾਲ। ਇਹ ਦਿਨ ਦਿਨ ਬੋਲਾਂਗੇ ਤੇ ਨੰਨੇ ਦੀ ਆਵਾਜ਼ ਉਚਾਰਨ ਹੋਵੇਗੀ, ਦਿਨ। ਕਈ ਸੰਗਤਾਂ ਦਿਨ ਕਹਿ ਦਿੰਦੀਆਂ, ਦਿਨ ਨਾਣਾ ਲਾ ਕੇ ਉਚਾਰਨ ਕਰ ਜਾਂਦੀਆਂ। ਦਿਨ ਰਾਤ ਕਮਾਇੜੋ, ਕਮਾਇੜੋ, ਇਹ ਪਾਠ ਇਕੱਠਾ ਹੈ ਸੰਗਤ ਜੀ, ਕਮਾਇੜੋ, ਕਮਾਇੜੋ, ਰਾੜੇ ਦੀ ਆਵਾਜ਼ ਉਚਾਰਨ ਹੋਵੇ। ਸੋ ਆਇਓ ਮਾਥੈ, ਮਾਥੇ ਨਹੀਂ ਬੋਲ ਦੇਣਾ, ਮਾਥੈ। ਜਿਸ ਪਾਸ ਲੁਕਾਏ ਦੜੋ, ਲੁਕਾਏ ਦੜੋ, ਦੜੋ, ਇਹ ਵੀ ਪਾਠ ਇਕੱਠਾ ਹੈ। ਲੁਕਾਏ ਦੜੋ, ਲੱਲੇ ਔਂਕੜ ਲਾ ਕੇ ਕੱਕੇ ਕਰਨਾ, ਈੜੀ ਸਿਆਹੀ, ਲੁਕਾਏ ਦੜੋ। ਸੋ ਵੇਖੀ ਸਾਥੈ, ਸਾਥੇ ਨਹੀਂ ਪੜ੍ਹ ਦੇਣਾ, ਸਾਥੈ ਕਹਿਣਾ, ਸੱਸੇ ਕਹਿਣਾ, ਥੱਥੇ ਨੂੰ ਦੁਲਾਵਾਂ ਲੱਗੀਆਂ, ਸਾਥੈ। ਸੰਗ ਦੇਖੈ ਕਰਨ ਹਾਰਾ, ਇੱਥੇ ਵਿਸਰਾਮ ਲਾਉਣਾ, ਕਰਨ ਹਾਰਾ, ਤੇ ਦੇਖੈ ਧਿਆਨ ਰੱਖਣਾ ਕਿ ਖੱਖੇ ਨੂੰ ਦੁਲਾਵਾਂ ਲੱਗੀਆਂ। ਸੰਗ ਦੇਖੈ ਕਰਨ ਹਾਰਾ, ਕਿਉਂਕਿ ਬਹੁਤੀਆਂ ਸੰਗਤਾਂ ਦੁਲਾਵਾਂ ਦਾ ਉਚਾਰਨ ਘੱਟ ਕਰਦੀਆਂ, ਇੱਕ ਲਾਂ ਲਾ ਕੇ ਉਚਾਰਨ ਕਰਦੀਆਂ। ਧਿਆਨ ਰੱਖਣਾ ਸੰਗਤ, ਜਿੱਥੇ ਦੋ ਦੁਲਾਵਾਂ ਲੱਗੀਆਂ ਉੱਥੇ ਦੋ ਦੁਲਾਵਾਂ ਦੀ ਆਵਾਜ਼ ਉਚਾਰਨ ਹੋਵੇ। ਦੇਖੈ, ਖੈ ਕਰਨੀ ਆ ਦੋ ਦੁਲਾਵਾਂ ਦੇ ਨਾਲ ਆਵਾਜ਼, ਜੇ ਇੱਕ ਲਾਂ ਲੱਗੇ ਫਿਰ ਖੇ ਬਣਦਾ, ਖੇ ਖੈ ਖੇ। ਸੰਗ ਦੇਖੈ ਕਰਨ ਹਾਰਾ, ਕਾਏ ਪਾਪ ਕਮਾਈਐ। ਸੁਕ੍ਰਿਤ, ਸੁਕ੍ਰਿਤ ਇਕੱਠਾ ਪਾਠ ਹੈ, ਜਲਦੀ ਦੇ ਨਾਲ ਪੜ੍ਹਨਾ ਹੈ, ਕੱਕੇ ਦੇ ਪੈਰ ਵਿੱਚ ਅੱਧਾ ਰਾਰਾ ਲੱਗਾ ਹੈ। ਸੁਕ੍ਰਿਤ ਕੀਜੈ, ਦੁਲਾਵਾਂ ਦੇ ਨਾਲ ਕੀਜੈ, ਨਾਮ ਲੀਜੈ ਦੁਲਾਵਾਂ ਦੇ ਨਾਲ। ਨਰਕ ਮੂਲ ਨਾ ਜਾਈਐ, ਜਾਈਐ। ਆਠ ਪਹਿਰ ਹਰ ਨਾਮ ਸਿਮਰੋ, ਸਿਮਰਹਿ ਨਹੀਂ ਪੜ੍ਹ ਦੇਣਾ, ਸਿਮਰੋ ਹਾਹੇ ਔਂਕੜ। ਚੱਲੈ ਤੇਰੇ ਸਾਥੇ, ਚੱਲੇ ਨਹੀਂ ਕਹਿ ਦੇਣਾ, ਦੁਲਾਵਾਂ ਦੇ ਨਾਲ ਉਚਾਰਨ ਕਰਨਾ, ਚੱਲੈ ਤੇਰੇ, ਉੱਥੇ ਵੀ ਦੋ ਦੁਲਾਵਾਂ ਲੱਗੀਆਂ, ਤੇਰੇ ਸਾਥੇ। ਭਜ ਸਾਧ ਸੰਗਤ ਸਦਾ ਨਾਨਕ ਮਿਟਹਿ ਦੋਖ ਕਮਾਤੇ। ਵਲ ਵੰਚ ਵਲ ਵੰਚ ਕਾਰ ਉਦਰ ਭਰਹਿ ਮੂਰਖ ਗਾਵਾਰਾ। ਗਵਾਰਾ ਨਹੀਂ ਕਹਿ ਦੇਣਾ, ਗਾਵਾਰਾ, ਗੱਗੇ ਕੰਨਾ ਲਾ ਕੇ ਵਾਵੇ ਕੰਨਾ ਰਾਰੇ ਕੰਨਾ ਗਾਵਾਰਾ, ਇਕੱਠਾ ਪਾਠ ਪੜ੍ਹ ਦੇਣਾ ਗਾਵਾਰਾ। ਸਭ ਕਿਛ ਦੇ ਰਹਿਆ ਹਰ ਦੇਵਨ ਹਾਰਾ। ਦਾਤਾਰ ਦਤਾਰ ਨਹੀਂ ਕਹਿ ਦੇਣਾ, ਦਾਤਾਰ ਬੋਲਣਾ, ਦਾਤਾਰ। ਦਾਤਾਰ ਸਦਾ ਦਇਆਲ ਸੁਆਮੀ ਕਾਏ ਮਨਹੁ ਵਿਸਾਰੀਐ। ਮਿਲ ਸਾਧ ਸੰਗੇ ਭਜ ਨਿਸੰਗੇ, ਭਜ ਪਾਠ ਸੰਗਤ ਜੀ ਬੋਲੇ। ਕੁਲ ਸਮੂਹਾ ਤਾਰੀਐ। ਸਿੱਧ ਸਾਧਕ ਦੇਵ ਮੁੰਨ ਜਨ ਭਗਤ ਨਾਮ ਆਧਾਰਾ। ਇੱਥੇ ਹੁਣ ਐੜੇ ਨੂੰ ਕੰਨਾ ਨਹੀਂ ਲੱਗਾ, ਇਹਨੂੰ ਆਧਾਰਾ ਨਹੀਂ ਕਹਿ ਦੇਣਾ, ਆਧਾਰਾ, ਆਧਾਰਾ ਬੋਲਣਾ। ਬਿਨਵੰਤ ਨਾਨਕ ਸਦਾ ਭਜੀਐ, ਭਜੀਐ ਪਾਠ ਜਿਹੜਾ ਸੰਗਤ ਜੀ ਇਹ ਵੀ ਪੋਲਾ ਹੈ, ਧਿਆਨ ਰੱਖਣਾ, ਭੱਜੀਐ ਨਹੀਂ ਕਹਿ ਦੇਣਾ, ਭਜੀਐ। ਪ੍ਰਭ ਏਕ ਕਰਣੈ ਹਾਰਾ, ਕਰਣੈ ਨਾਣੇ ਨੂੰ ਦੁਲਾਵਾਂ ਲੱਗੀਆਂ, ਕਰਣੈ ਹਾਰਾ। ਖੋਟ ਨਾ ਕੀਚੈ ਪ੍ਰਭ ਪਰਖਣ ਹਾਰਾ, ਕੂੜ ਕਪਟ ਕਮਾਵਦੜੇ, ਕਮਾਵਦੜੇ ਦੜੇ ਦੱਦਾ ਡਾੜੇ ਲਾ ਦੜੇ ਬੋਲ ਕੇ ਕਮਾਵ, ਕਮਾਵ ਪੂਰਾ ਬੋਲ ਕੇ ਵਾਵਾ ਦੜੇ, ਇਕੱਠਾ ਹੀ ਪਾਠ ਬੋਲਣਾ, ਕਮਾਵਦੜੇ। ਜਨਮਹਿ ਸੰਸਾਰਾ, ਸੰਸਾਰ ਸਾਗਰ ਤਿੰਨੀ ਤਰਿਆ ਜਿਨੀ ਏਕ ਧਿਆਇਆ। ਤਜ ਕਾਮ ਕ੍ਰੋਧ ਅਨਿੰਦ ਨਿੰਦਾ ਪ੍ਰਭ ਸਰਣਾਈ ਆਇਆ। ਜਲ ਥਲ ਮਹੀਅਲ ਰਵਿਆ ਸੁਆਮੀ ਊਚ ਅਗਮ ਅਪਾਰਾ। ਬਿਨਵੰਤ ਨਾਨਕ ਟੇਕ ਜਨ ਕੀ ਚਰਨ ਕਮਲ ਆਧਾਰਾ। ਪੇਖ ਹਰ ਚੰਦੋਰੜੀ। ਹੁਣ ਸੰਗਤ ਜੀ ਇਹ ਪਾਠ ਗੁਰਬਾਣੀ ਵਿੱਚ ਇਕੱਠਾ ਹੀ ਆਇਆ ਹੈ, ਪਰ ਇਸ ਦਾ ਜਿਹੜਾ ਉਚਾਰਨ ਕਰਨਾ ਹੈ, ਜਿਹੜਾ ਹਰ ਹੈ, ਇਹ ਸੰਬੰਧਕ ਲਾਉਣਾ। ਹਰ ਪਾਠ ਜਿਹੜਾ ਇਹ ਵੱਖਰਾ ਕਰ ਦੋ, ਚੰਦੋਰੜੀ ਇਕੱਠਾ ਕਰ ਦੋ, ਬੋਲਣਾ ਇਕੱਠਾ ਹੈ। ਸਮਝਾਉਣ ਵਾਸਤੇ ਤੁਹਾਨੂੰ ਦੱਸ ਰਹੇ ਹਾਂ ਕਿ ਹਰ ਚੰਦ ਨਹੀਂ ਕਹਿ ਦੇਣਾ, ਮਤਲਬ ਹਰ ਵੱਖਰਾ ਕਰ ਦੇਣਾ, ਚੰਦੋਰੜੀ ਪਾਠ ਇਕੱਠਾ ਕਰ ਦੇਣਾ ਤੇ ਬੋਲਣਾ ਇਕੱਠਾ ਹੈ। ਕਿਵੇਂ ਬੋਲਣਾ? ਪੇਖ ਹਰ ਚੰਦੋਰੜੀ ਅਸਥਿਰ ਕਿਛ ਨਾਹੀ, ਮਾਇਆ ਰੰਗ ਜੇਤੇ ਸੇ ਸੰਗ ਨਾ ਜਾਹੀ। ਹਰ ਸੰਗ ਸਾਥੀ ਸਦਾ ਤੇਰੈ, ਦਲਾਵਾਂ ਦੇ ਨਾਲ ਦਿਨਸ ਰੈਣ ਸਮਾਲੀਐ। ਹਰ ਏਕ ਬਿਨ ਕਛ ਅਵਰ ਨਾਹੀ, ਭਾਉ ਦੁਤੀਆ ਜਾਲੀਐ। ਜਾਲੀਏ ਪਾਠ ਜਿਹੜਾ ਸੰਗਤ ਜੀ ਕੱਸ ਕੇ ਹੈ। ਮੀਤ ਜੋਬਨ ਮਾਲ ਸਰਬਸ, ਇਹ ਸਰਬਸ ਪਾਠ ਜਿਹੜਾ ਪੋਲਾ ਹੈ, ਸਰਬਸ ਨਹੀਂ ਕਹਿ ਦੇਣਾ, ਸਰਬਸ ਪੋਲਾ ਪਾਠ। ਪ੍ਰਭ ਏਕ ਕਰ ਮਨ ਮਾਹੀ, ਬਿਨਵੰਤ ਨਾਨਕ ਵਡਭਾਗ ਪਾਈਐ।
ਸੂਖ ਸਹਿਜ ਸਮਾਹੀ। ਬਿਨਵੰਤ ਨਾਨਕ ਵਡਭਾਗ ਪਾਈਐ, ਸੂਖ ਸਹਿਜ ਸਮਾਹੀ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦੀ ਸੰਥਿਆ ਸਰਵਣ ਕੀਤੀ ਹੈ। ਭੁੱਲਾਂ ਦੀ ਮਾਫੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।